ਹੈਲੋ।
ਕੀ ਹਾਲ ਨੇ ਸਰਕਾਰ?
ਵਧੀਆ ਜੀ, ਤੁਸੀਂ ਦੱਸੋ ਕਿਵੇਂ ਹੋ?
ਤੂੰ ਤਾਂ ਕਾਲਜ ਤੋਂ ਹੁਣ ਦਿਖਣੋਂ ਵੀ ਰਹਿ ਗਈ ਯਾਰ।
ਹੁਣ ਹੁਣ ਤਾਂ ਐਗਜ਼ਾਮ ਖਤਮ ਹੋਏ ਨੇ, ਮੈਂ ਨਾ ਸਿਸਟਰ ਕੋਲੇ ਆਈ ਹੋਈ ਸੀ।
ਮੇਰਾ ਤਾਂ ਜਮੀ ਚਿੱਤ ਨਹੀਂ ਲੱਗਦਾ ਹੈਗਾ ਤੇਰੇ ਬਿਨਾਂ।
ਮੇਰਾ ਕਿਹੜਾ ਲੱਗਦਾ ਜੀ।
ਹੁਣ ਕਦੋਂ ਆਉਣਾ, ਕਿੱਥੇ ਗਈ ਤੂੰ?
ਮੈਂ ਭੈਣ ਕੋਲੇ ਗਈ ਸੀ, ਤੁਹਾਨੂੰ ਦੱਸਿਆ ਤਾਂ ਹੈਗਾ ਸੀਗਾ ਵੀ ਹੁਣ ਹਫ਼ਤਾ ਉੱਥੇ ਲਾ ਕੇ ਆਉਂਗੀ।
ਜਮੀ ਕਮਾਲ ਕਰ ਗਈ ਯਾਰ, ਬਿਨਾਂ ਦੱਸੇ ਲੰਘ ਗਈ ਤੂੰ ਤਾਂ।
ਓਹੋ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਕੋਈ ਨਾ ਆਪਾਂ ਫੋਨ 'ਤੇ ਗੱਲ ਕਰਦੇ ਰਹਾਂਗੇ। ਮੇਰਾ ਕਿਹੜਾ ਜੀਅ ਲੱਗਦਾ ਤੁਹਾਡੇ ਬਿਨਾਂ।
ਨਿਗਾਹ ਰੱਖੀ ਕਿਤੇ ਜੀਜਾ ਨਾ ਦਿਲਬੇ ਹੋ ਜੇ।
ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜੀ।
ਮੇਰਾ ਤਾਂ ਜਮੀ ਚਿੱਤ ਨਹੀਂ ਲੱਗ ਰਿਹਾ ਯਾਰ।
ਹਮ, ਤੁਸੀਂ ਹੁਣ ਐ ਨਾ ਕਰੀ ਜਾਓ, ਕੋਈ ਨਾ ਮੈਂ ਫ੍ਰੀ ਜਿਹੀ ਹੋ ਕੇ ਨਾ ਤੁਹਾਨੂੰ ਵੀਡੀਓ ਕਾਲ ਕਰਾਂਗੀ।
ਚੱਲ ਫੋਨ ਫੋਨ ਕਰਦੀ ਨਹੀਂ ਤੂੰ ਮੈਨੂੰ?
ਹਾਂਜੀ ਹਾਂਜੀ, ਕੋਈ ਨਾ ਮੈਂ।
ਕਿਤੇ ਉੱਥੇ ਜੀਜੇ ਦੀ ਬਣ ਕੇ ਬਹਿ ਜਾਈਂ।
<laughs> ਨਹੀਂ ਨਹੀਂ ਜੀ, ਮੈਂ ਫੋਨ ਕਰਦੀ ਰਹੂੰਗੀ ਤੁਹਾਨੂੰ। ਮੇਰਾ ਕਿਹੜਾ ਜੀਅ ਲੱਗਦਾ।
ਹੋਰ ਸੁਣਾ ਫਿਰ।
ਵਧੀਆ, ਤੁਸੀਂ ਦੱਸੋ ਕੀ ਕਰ ਰਹੇ ਸੀ?
ਕਾਲਜ ਲੱਗਣ ਤੱਕ ਤਾਂ ਆ ਜਾਏਂਗੀ?
ਹਾਂਜੀ ਹਾਂ, ਉਦੋਂ ਤੱਕ ਤਾਂ ਆ ਜਾਣਾ, ਤਾਂ ਹੁਣ ਛੁੱਟੀਆਂ ਹੋਈਆਂ ਸੀ ਨਾ, ਤਾਂ ਕਰਕੇ ਆ ਗਈ ਸੀ।
ਮੇਰਾ ਨਹੀਂ ਹੁਣ ਚਿੱਤ ਲੱਗਣਾ ਪਿੰਡ ਜਦ ਤੱਕ ਕਾਲਜ ਨਹੀਂ ਲੱਗਣਾ।
ਹਾਂਜੀ, ਇਹ ਤਾਂ ਹੈ, ਜੀ ਤਾਂ ਕਿੱਥੇ ਲੱਗਣਾ।
ਚੱਲ ਠੀਕ ਹੈ, ਕਰਦਾ ਫੋਨ।
ਹਾਂਜੀ ਹਾਂ, ਚਲੋ ਮੈਂ ਵੀ ਤੁਹਾਨੂੰ ਬਾਅਦ ਚ ਕਰੂੰਗੀ, ਠੀਕ ਹੈ, ਦੀਦੀ ਆ ਰਹੇ ਨੇ।
ਠੀਕ ਹੈ, ਓਕੇ ਬਾਏ।
ਓਕੇ, ਬਾਏ। ਹਲੇ ਦੋ ਦਿਨ ਨਹੀਂ ਹੋਏ ਛੁੱਟੀਆਂ ਹੋਈਆਂ ਨੂੰ, ਚੰਦਰੇ ਦਾ ਜੀ ਲੱਗਣੋਂ ਵੀ ਹਟ ਗਿਆ। ਇਹਦਾ ਵੀ ਪਤਾ ਨਹੀਂ ਕੀ ਬਣੂਗਾ। ਸਤਿ ਸ਼੍ਰੀ ਅਕਾਲ ਜੀਜੂ।
ਸਤਿ ਸ਼੍ਰੀ ਅਕਾਲ, ਕਿਵੇਂ ਸ਼ੈਰੀ?
ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ ਭਈਆ, ਮੈਨੂੰ ਫੋਨ ਕਰ ਦੇ, ਮੈਂ ਘਰੋਂ ਚੜਾ ਲਿਆਉਂਦਾ ਤੈਨੂੰ।
ਚਲੋ ਕੋਈ ਨਹੀਂ, ਦੀਦੀ ਨੂੰ ਕਰਿਆ ਤਾਂ ਹੈਗਾ ਸੀ ਫੋਨ ਮੈਂ।
ਕਰਿਆ ਸੀ। ਚੱਲ ਇੱਧਰ ਦੀ ਲੰਘ ਚੱਲਦੇ ਨਾ। ਲੈ ਨੀ ਸਾਲੀਏ, ਉੱਤਰ ਫਿਰ।
ਦੀਦੀ।
ਸਤਿ ਸ਼੍ਰੀ ਅਕਾਲ।
ਹੋਰ ਕਿਵੇਂ ਹੋ?
ਮੈਂ ਤਾਂ ਠੀਕ ਆ, ਮੈਨੂੰ ਨਾ ਤੇਰੇ ਹਾਲ ਨਹੀਂ ਠੀਕ ਲੱਗਦੇ ਹੈਗੇ।
ਕੀ ਹੋ ਗਿਆ ਦੀਦੀ?
ਹੋਰ ਤੂੰ ਤਾਂ ਏਦਾਂ ਹੀ ਚੰਦ ਹੋ ਗਈ, ਬਹਿ ਜਾ।
ਤੁਹਾਨੂੰ ਪਤਾ ਤਾਂ ਹੈਗਾ ਦੀਦੀ, ਮੈਂ ਪੜ੍ਹਾਈ 'ਚ ਕਿੰਨੀ ਬਿਜ਼ੀ ਸੀ। ਹੁਣ ਪੇਪਰ ਹੋਏ ਨੇ ਤਾਂ ਥੋੜੀ ਜਿਹੀ ਵਿਹਲੀ ਹੋਈ ਆ।
ਹੁਣ ਨਾ ਮੈਂ ਤੈਨੂੰ ਜਾਣ ਨਹੀਂ ਦੇਣਾ, ਪੂਰਾ ਮਹੀਨਾ ਆਪਦੇ ਕੋਲੇ ਰੱਖਣਾ ਆ।
ਮੈਂ ਤਾਂ ਆਪ ਦੀਦੀ ਘਰੇ ਬੋਰ ਹੋਈ ਜਾਂਦੀ ਸੀ, ਤਾਂ ਹੀ ਤਾਂ ਆਈ ਹਾਂ ਤੁਹਾਡੇ ਕੋਲੇ।
ਚੱਲ ਵਧੀਆ ਕੀਤਾ, ਨਾਲੇ ਮੇਰਾ ਵੀ ਜੀ ਜਿਹਾ ਨਹੀਂ ਲੱਗਦਾ ਸੀਗਾ, ਮੈਂ ਕਿਹਾ ਚੱਲ ਤੈਨੂੰ ਸੱਦ ਲਾਂ, ਮਸਾਂ ਹੀ ਕਿਤੇ ਹਾਂ ਕੀਤੀ ਆ ਆਉਣ ਨੂੰ।
ਬਸ ਹੁਣ ਵਿਹਲੀ ਸੀ ਨਾ ਦੀਦੀ, ਤਾਂ ਹੀ ਆ ਗਈ, ਨਹੀਂ ਤੁਹਾਨੂੰ ਪਤਾ ਪੜ੍ਹਾਈ 'ਚ ਕਿੱਥੇ ਨਿਕਲਿਆ ਜਾਂਦਾ ਸੀ।
ਹੋਰ ਦੱਸ, ਮੰਮੀ ਡੈਡੀ ਕਿਵੇਂ ਸੀਗੇ?
ਸਾਰੇ ਵਧੀਆ ਨੇ ਦੀਦੀ, ਤੁਹਾਨੂੰ ਇੰਨਾ ਯਾਦ ਕਰਦੇ ਸੀ, ਤੁਸੀਂ ਵੀ ਨੀ ਗੇੜਾ ਮਾਰਿਆ ਹੁੰਦਾ।
ਉਹ ਮੈਂ ਤਾਂ ਇਹਨੂੰ ਰੋਜ਼ ਕਹਿ ਦਿੰਦੀ ਆ ਕਿ ਚੱਲ ਕੇ ਆਈਏ, ਇਹੀ ਨਹੀਂ ਲੈ ਕੇ ਜਾਂਦਾ, ਇਹਦੇ ਪਤਾ ਨਹੀਂ ਕਿਹੋ ਜਿਹੇ ਕੰਮ ਉਲਝੇ ਫਿਰਦੇ ਨੇ।
ਕੋਈ ਨਹੀਂ, ਮੈਂ ਆ ਗਈ ਨਾ ਜੀਜੂ ਨੂੰ ਤਾਂ ਹੁਣ ਮੈਂ ਕਹੂੰਗੀ ਕਿ ਮੇਰੀ ਭੈਣ ਨੂੰ ਮਿਲਾ ਜਿਆ ਕਰੋ ਲੈ ਕੇ।
ਚੱਲ ਕੋਈ ਗੱਲ ਨਹੀਂ, ਚੰਗੀ ਤਰ੍ਹਾਂ ਕੰਨ ਖਿੱਚੀ। ਚੱਲ ਬੈਠ, ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਉਣੀ ਆ।
ਹਾਂ ਦੀਦੀ।
ਫੜਾ ਦੇ, ਮੈਂ ਵੀ ਸੇਵਾ ਕਰ ਲਾਂ ਆਪਦੀ ਸਾਲੀ ਦੀ।
ਤੁਸੀਂ ਲੈ ਜਾਓ।
ਆ ਲੈ ਜਨਾਬ, ਪਾਣੀ ਪੀਓ। ਹੋਰ ਦੱਸ, ਕਿਵੇਂ ਚੱਲਦੀਆਂ ਨੇ ਪੜ੍ਹਾਈਆਂ ਤੇਰੀਆਂ?
ਵਧੀਆ ਚੱਲੀ ਜਾਂਦੀ ਪੜ੍ਹਾਈ ਤਾਂ ਜੀਜੂ।
ਸਾਨੂੰ ਵੀ ਕਦੇ ਇੰਸਟਾਗ੍ਰਾਮ ਤੇ ਟੈਗ ਟੂਗ ਕਰ ਦਿਆ ਕਰ, ਮੈਸੇਜ ਮੂਸੇਜ ਕਰ ਦਿਆ ਕਰ।
ਬਸ ਜੀਜੂ, ਪੜ੍ਹਾਈ 'ਚ ਹੀ ਬਹੁਤ ਬਿਜ਼ੀ ਹੋ ਰਹੀ ਸੀ, ਹੁਣ ਵਿਹਲੀ ਹੋਈ ਆਂਗੀ।
ਵਿਹਲੀ ਤਾਂ ਹੋ ਗਈ, ਠੀਕ ਹੈ, ਪਹਿਲਾਂ ਨਾਲੋਂ ਸੋਹਣੀ ਹੋ ਗਈ ਯਾਰ, ਕੀ ਖਾਣ ਲੱਗ ਗਈ ਤੂੰ?
ਤੁਸੀਂ ਵੀ ਨਾ ਜੀਜੂ ਬਸ ਮਜ਼ਾਕ ਨਹੀਂ ਕਰਨੋਂ ਹਟਦੇ।
ਯਾਰ ਸਾਲੀਆਂ ਹੁੰਦੀਆਂ ਹੀ ਮਜ਼ਾਕ ਕਰਨ ਵਾਸਤੇ, ਹੋਰ ਕਾਹਦੇ ਵਾਸਤੇ ਹੁੰਦੀਆਂ ਨੇ?
ਅੱਛਾ ਜੀ।
ਹੋਰ ਦੇਖੀ ਕਿਤੇ ਮੁੰਡੇ ਨਾਲ ਸੈਟਿੰਗ ਤਾਂ ਨਹੀਂ ਕਰੀ ਫਿਰਦੀ?
ਹੂੰ। ਪੜ੍ਹਾਈ 'ਚੋਂ ਹੁਣ ਵਿਹਲੀ ਹੋਈ ਹਾਂ ਜੀਜੂ, ਕਿੱਥੇ ਇੰਨਾ ਟਾਈਮ ਹੁੰਦਾ ਮੇਰੇ ਕੋਲੇ।
ਉਹ ਟਾਈਮ ਟੂਮ ਤਾਂ ਸਭ ਨਿਕਲ ਜਾਂਦੇ ਆ, ਜ਼ਮਾਨਾ ਦੇਖ ਲੈ ਕਿਹੜਾ ਚੜਿਆ, ਨਾਲੇ ਕੁੜੀਆਂ ਤਾਂ ਅੱਖਾਂ ਨਾਲ ਪਤਾਸੇ ਭੋਰਦੀਆਂ ਨੇ। ਗਾਜਰ ਵਰਗੀ ਮੇਰੀ ਸਾਲੀ ਕਿਸੇ ਨੂੰ ਦਬਣ ਦਿੰਦੀ ਐ?
ਹੂੰ, ਤੁਹਾਨੂੰ ਕੁਛ ਜ਼ਿਆਦਾ ਨਹੀਂ ਪਤਾ ਜੀਜੂ?
ਬਸ ਸਾਡਾ ਤਾਂ ਫਰਜ਼ ਬਣਦਾ ਹੀ ਸਾਲੀਆਂ ਨਾਲ ਟੀਚਰਾਂ ਮਜ਼ਾਕ ਕਰਨ ਦਾ।
ਹੂੰ ਹੂੰ ਠੀਕ ਹੈ।
ਜੇ ਨਾ ਕਰੀਏ ਫਿਰ ਜੀਜਾ ਸਾਲਾ ਜੀਜਾ ਹੀ ਨਹੀਂ ਲੱਗਦਾ ਨਾ।
ਹੂੰ ਹੂੰ ਜੇ ਦੀਦੀ ਨੇ ਸੁਣ ਲਿਆ ਫਿਰ?
ਉਹ ਤਾਂ ਵਿਚਾਰੀ ਭੋਲੀ ਐ, ਉਹ ਤਾਂ ਕੁਛ ਨਹੀਂ ਕਹਿੰਦੀ ਹੈਗੀ।
ਅੱਛਾ।
ਹੂੰ ਹੂੰ।
ਹੋਰ ਤੁਸੀਂ ਦੱਸੋ, ਕੰਮ ਕਾਰ ਵਧੀਆ ਚੱਲੀ ਜਾਂਦਾ?
ਕੰਮ ਕਾਰ ਜਮਾ ਨਜ਼ਾਰੇ ਆਏ ਪਏ ਆ।
ਨਾ ਦੀਦੀ ਨੂੰ ਮਿਲਾ ਕੇ ਕਿਉਂ ਨਹੀਂ ਲੈ ਕੇ ਜਾਂਦੇ ਤੁਸੀਂ?
ਬਸ ਮੈਂ ਮਾੜਾ ਜਿਹਾ ਕੰਮ ਤੇ ਵਗ ਜਾਂਦਾ, ਬਾਕੀ ਇਹਨੂੰ ਘਰ ਦਾ ਜ਼ਿਆਦਾ ਮੋਹ ਆਉਂਦਾ ਹੈ। ਆਪਦੇ ਪੇਕਿਆਂ ਦੀ ਥੋੜੀ ਘੱਟ ਕਰਦੀ ਆ ਉਹ। ਤੂੰ ਉੱਥੇ ਰਹਿੰਦੀ ਹੈ ਪੀਜੀ 'ਚ, ਬੇਬੇ ਬਾਪੂ ਤੈਨੂੰ ਪਤਾ ਹੈ ਆਪਦੇ ਆਪਦੀ ਮਸਤੀ 'ਚ ਰਹਿੰਦੇ ਆ, ਤੇ ਤੈਨੂੰ ਪਤਾ ਇੱਥੇ ਵੀ ਕੰਮ ਕਾਰ ਕਿੱਥੇ ਮੁੱਕਦੇ ਆ।
ਹੂੰ। ਮੈਂ ਤਾਂ ਆਪ ਹੁਣ ਐਗਜ਼ਾਮ ਦੇ ਕੇ ਵਿਹਲੀ ਹੋਈ ਸੀ, ਮੈਂ ਸੋਚਿਆ ਮੈਂ ਦੀਦੀ ਕੋਲੇ ਜਾ ਕੇ ਆਉਂਦੇ ਹਾਂ, ਬੋਰ ਹੋਈ ਜਾਂਦੀ ਸੀ ਮੈਂ ਵੀ ਘਰੇ।
ਹੂੰ। ਅੱਛਾ, ਮੈਂ ਤਾਂ ਇਹ ਸੋਚਦਾ ਸੀਗਾ ਇੱਥੇ ਹੀ ਵਿਆਹ ਲਿਆਉਣੇ ਤੈਨੂੰ ਵੀ।
ਹਾਂਜੀ। ਹਲੇ ਹੁਣ ਮੇਰੀ ਪੜ੍ਹਾਈ ਖਤਮ ਹੋਈ ਹੈ ਜੀਜੂ, ਕੀ ਤੁਸੀਂ ਵਿਆਹ ਵਿਆਹ ਲਈ ਆ?
ਉਹ ਇਹਨਾਂ ਸਾਲੀਆਂ ਨਾ ਟਾਈਮ ਨਾਲ ਵਿਆਹੀਆਂ ਜਾਣ ਤਾਂ ਚੰਗੀਆਂ ਰਹਿੰਦੀਆਂ ਨੇ। ਕਹਤੇ
ਮੈਂ ਤਾਂ ਜੀਜੂ ਹਲੇ ਹੁਣੇ ਹੁਣੇ ਆਈ ਹਾਂ ਕਿ ਤੁਸੀਂ ਕੀ ਵਿਆਹ ਦੀਆਂ ਗੱਲਾਂ ਲੈ ਕੇ ਬਹਿ ਗਏ।
ਚੱਲ ਮੈਨੂੰ ਦੱਸ, ਖਾਏਂਗੀ ਕੀ? ਪੀਜ਼ਾ ਪੂਜਾ ਲਿਆਵਾਂ ਕਿ ਬਰਗਰ ਖਾਏਂਗੀ?
ਲਿਆਓ।
ਚੱਲ ਤੂੰ ਕਰ ਅੰਦਰ ਰੈਸਟ, ਕੱਪੜੇ ਕੁਪੜੇ ਕਰ ਚੇਂਜ, ਮੈਂ ਤੇਰੇ ਵਾਸਤੇ ਕੁਛ ਖਾਣ ਨੂੰ ਲਿਆਉਣਾ।
ਹਮ, ਹਮ, ਠੀਕ ਹੈ।
ਚੰਗਾ, ਅਗਲਾ ਅੰਦਰ ਹੀ ਰੱਖ ਦੀ, ਰਸੋਈ ਚ ਲੈ ਜਾ।
ਬੇਬੇ ਪਾਣੀ।
ਲੈ ਅਹ ਬਹਿ ਜਾ ਉਰੇ ਹੋ ਜਾ ਤੂੰ।
ਬਹਿ ਜਾਓ ਦੀਦੀ।
ਬਸ ਕੋਈ ਨੀ, ਮੈਂ ਤਾਂ ਬੈਠੀ ਸੀ।
ਹੋਰ ਕਿਵੇਂ ਚੱਲ ਰਹੀ ਹੈ ਤੇਰੀ ਪੜ੍ਹਾਈ? ਕਾ ਕੋਰਸ ਕਰਦੀ ਹੈ?
ਹਾਂਜੀ, ਪੜ੍ਹਾਈ ਹੋ ਗਈ, ਹੁਣ ਪੇਪਰ ਦੇ ਕੇ ਵਿਹਲੀ ਹੋਈ ਸੀ, ਮੈਂ ਸੋਚਿਆ ਦੀਦੀ ਕੋਲੇ ਜਾ ਆਵਾਂ।
ਚੱਲ ਵਧੀਆ ਹੈ, ਸਾਡੇ ਕੋਲ ਮਹੀਨਾ।
ਹਾਂਜੀ। ਹਾਂਜੀ ਹਾਂ।
ਹੋਰ ਹੁਣ?
ਨਹੀਂ ਤਾਂ ਕਿੱਥੇ ਟਾਈਮ ਲੱਗਦਾ ਸੀ ਮੈਨੂੰ, ਹੁਣ ਟਾਈਮ ਲੱਗਿਆ ਸੀਗਾ। ਮੈਂ ਵੀ ਪੜ੍ਹਾਈ 'ਚ ਬਹੁਤ ਉਲਝ ਰਹੀ ਸੀ।
ਚੱਲ ਵਧੀਆ ਕੀਤਾ, ਇਹਨੂੰ ਵੀ ਟਾਈਮ ਲੱਗਦਾ ਜਾਣ ਦਾ, ਕਿਉਂ ਮੈਂ ਢਿੱਲੀ ਮਿੱਸੀ ਰਹਿੰਦੀ ਆ ਤਾਂ ਕਰਕੇ ਤੇ ਤਾਂ ਨਹੀਂ ਜਾ ਹੁੰਦਾ ਇਹ ਤਾਂ।
ਹਾਂਜੀ। ਹਾਂਜੀ, ਇਹ ਤਾਂ ਹੈ।
ਹੋਰ ਦੱਸ।
ਹੋਰ ਮੈਂ ਚੱਲ ਬਹਾਨੇ ਨਾਲ ਤੂੰ ਹੀ ਮਿਲ ਜਾ ਵਹਾਂ ਕੇ।
ਹੋਰ ਵਧੀਆ ਕੀਤਾ ਪੁੱਤ, ਕੰਮ ਕਰਾਊਗੀ ਤੇਰੇ ਨਾਲ।
ਚਲੋ ਕੰਮ ਤਾਂ ਬੇਬੇ ਮੈਂ ਕਰ ਹੀ ਲੈਣਾ ਵਾ, ਚੱਲ ਐ ਚੱਲ ਮਿਲ ਗਈ ਇੰਨਾ ਹੀ ਬੜਾ।
ਨਹੀਂ ਕਰਾ ਦੂ ਫਿਰ, ਕਿਹੜਾ ਲੱਸੀ ਹੋ ਜੂ, ਪਤਲੀ ਹੋ ਜਾਏਗੀ। ਹੋਰ ਹੁਣ ਉਹ ਪਤਲੀ ਹੈ, ਤੂੰ ਮੋਟੀ ਹੈ, ਦੇਖ।
ਹਾਂਜੀ ਹਾਂਜੀ ਮਾਸੀ ਜੀ, ਕੋਈ ਗੱਲ ਨਹੀਂ। ਹੋਰ ਜੀ, ਉੱਥੇ ਵਿਹਲੇ ਬੈਠੇ ਰਹਿੰਦੇ ਆ, ਪੜ੍ਹੀ ਜਾਂਦੇ ਆ ਜੀ।
ਹਾਂ, ਤਾਂਹੀਓ।
ਕਿਹੜਾ ਕੰਮ ਹੁੰਦਾ ਜੀ ਕੋਈ।
ਨਹੀਂ ਪੁੱਤ, ਚਰਬੀ ਵੀ ਚੜ ਜਾਂਦੀ ਹੈ ਮੂੰਹ।
ਹਾਂਜੀ, ਇਹ ਤਾਂ ਹੈ।
ਮੈਂ ਵੀ ਇੰਨੀ ਮੋਟੀ ਹੋਈ ਸੀਗੀ, ਇੱਥੇ ਆ ਕੇ ਪਤਲੀ ਹੋ ਗਈ।
ਇਹ ਜ਼ਰੂਰੀ।
ਕੰਮ ਕਰ ਕਰਕੇ ਵਿਹੜਾ ਤਾਂ ਦੇਖੋ ਕਿੱਡਾ ਸੰਭਰਦੇ ਹੋ।
ਹਾਂ, ਸਾਰਾ ਕੰਮ ਕਰਦੀ ਹੈ ਵਿਚਾਰੀ।
ਤਾਂ ਫਿਰ ਬੇਬੇ ਮੈਂ ਰੋਟੀ ਬਣਾ ਲੈਂਦੀ ਆ, ਤੁਸੀਂ ਮਾਰੋ ਗੱਲਾਂ।
ਚੰਗਾ ਪੁੱਤ, ਬਣਾ ਲੈ ਰੋਟੀ।
ਕੀ ਖਾਵੇਂਗੀ ਤੂੰ?
ਮੈਂ ਤਾਂ ਜੀਜੂ ਨੂੰ ਭੇਜਿਆ ਲੈਣ ਕੁਛ।
ਅੱਛਾ, ਫਿਰ ਤੂੰ ਬਾਹਰ ਦੀਆਂ ਚੀਜ਼ਾਂ ਖਾਣੀਆਂ ਅੱਜ।
ਹਾਂਜੀ।
ਚਲੋ ਖਾਓ ਫਿਰ ਬਹਾਨੇ ਨਾਲ, ਮੈਂ ਵੀ ਖਾ ਲੂੰਗੀ ਬਹਾਨੇ ਨਾਲ।
ਲੈ ਪੁੱਤ ਗਲਾਸ। ਹੋਰ ਚੀਜ਼ਾਂ ਤਾਂ ਖਾਣੀਆਂ ਨਾ, ਅਕਸਰ ਨੂੰ ਭੈਣ ਕੋਲੇ ਆਈ ਹੈ।
ਹਾਂਜੀ।
ਹੋਰ ਪੁੱਤ ਦੱਸ ਪੁੱਤ।
ਵਧੀਆ ਮਾਸੀ, ਤੁਸੀਂ ਦੱਸੋ?
ਠੀਕ ਹੈ। ਹੋਰ ਵਿਆਹ ਵੂ ਕਦੋਂ ਕਰਾਉਣਾ ਫਿਰ?
ਹਲੇ ਤਾਂ ਮਾਸੀ ਜੀ ਹੁਣ ਪੜ੍ਹਾਈ ਤੋਂ ਵਿਹਲੀ ਹੋਈ ਆ, ਹਲੇ ਤਾਂ ਦੇਖਦੇ ਆ ਨੌਕਰੀ ਨੌਕਰੀ ਕਰਾਂਗੇ ਕੋਈ। ਇੰਨੀ ਛੇਤੀ ਵਿਆਹ ਨੂੰ ਕੀ ਹੋਇਆ ਜੀ?
ਨਹੀਂ, ਨੌਕਰੀ ਵਾਲੇ ਕਿਹੜਾ ਧਰੇ ਪਏ ਨੇ, ਜਿਹੜੇ ਚੰਗੇ ਮੁੰਡੇ ਆ ਨੌਕਰੀਆਂ ਕਰਦੇ ਆ, ਉਹਨਾਂ ਦਾ ਤਾਂ ਦੇਖ ਲੈ ਮੂੰਹ ਨਹੀਂ ਭਰਿਆ ਜਾਂਦਾ, ਉਹ ਤਾਂ ਮੰਗ ਧਰ ਕੇ ਬਹਿ ਜਾਂਦੇ ਆ। ਜਿਹੜੇ ਨਸ਼ੇੜੀ ਛੇੜੀ ਜੇ ਨੇਗੇ, ਉਹ ਕਹਿੰਦੇ ਅਸੀਂ ਕੁਛ ਵੀ ਨਹੀਂ ਲੈਣਾ, ਜ਼ਿੰਦਗੀ ਡੋਬਣਾ ਉੱਥੇ।
ਮੈਂ ਤਾਂ ਆਪ ਹੀ ਮਾਸੀ ਜੀ ਇੰਨਾ ਪੜ੍ਹੀ ਆਂਗੀ, ਮੈਂ ਖੁਦ ਹੀ ਕੋਈ ਨੌਕਰੀ ਲਊਂਗੀ ਪਹਿਲਾਂ, ਫੇਰ ਵਿਆਹ ਕਰਾਂਗੀ।
ਹਾਂ ਪੁੱਤ, ਇਹ ਤਾਂ ਤੂੰ ਵਧੀਆ ਗੱਲ ਕੀਤੀ।
ਹਾਂਜੀ।
ਜਿਹੜੇ ਤੂੰ ਆਪ ਨੌਕਰੀ ਅੱਕੇ ਆਪਦੇ ਪੈਰਾਂ ਤੇ ਹੋ ਜੇ ਬੰਦਾ, ਕਿਸ ਤੋਂ ਭੁੱਖਾ ਨਹੀਂ ਮਰਦਾ, ਕਿਸੇ ਦਾ ਗੁਲਾਮ ਨਹੀਂ ਹੁੰਦਾ।
ਹਾਂਜੀ, ਇਹ ਤਾਂ ਹੈ ਮਾਸੀ, ਸਹੀ ਗੱਲ ਹੈ।
ਠੀਕ ਹੈ। ਤੇ ਹੋਰ ਦੱਸ ਫਿਰ ਕਿੰਨੇ ਦਿਨ ਰਹੇਂਗੀ?
ਹਲੇ ਤਾਂ ਹੀ ਹੈਗੀ ਅੱਠ ਦਸ ਦਿਨ ਇੱਥੇ।
ਅੱਛਾ।
ਖੁੱਲਾ ਜਿਹਾ ਟਾਈਮ ਲੈ ਕੇ ਆਈ ਹਾਂ ਮਾਸੀ ਜੀ ਇਸ ਵਾਰੀ ਤਾਂ।
ਅੱਛਾ।
ਕੀ ਬਾਤ ਹੈ ਜੀ, ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀਜੂ।
ਤੜਕੇ ਤੜਕੇ ਪ੍ਰੈਕਟਿਸ ਕਰਨ ਲੱਗ ਗਈ ਹੈ?
ਹੋਰ ਮੋਟੀ ਹੋਈ ਜਾਨੀ ਆ, ਥੋੜੇ ਜਿਹੇ ਪਤਲੇ ਹੋ ਜਾਈਏ।
ਇਹ ਵੀ ਜ਼ਰੂਰੀ ਹੈ।
ਹੋਰ ਕੀ ਕਰੀਏ।
ਹੁਣ ਤਾਂ ਲਾਏਂਗੇ ਫਿਰ ਮਹੀਨਾ।
ਹਾਂਜੀ, ਕਿਉਂ ਵਗ ਜਾ?
ਨਹੀਂ, ਮੈਂ ਤਾਂ ਵੈਸੇ ਪੁੱਛ ਰਿਹਾ ਸੀਗਾ, ਜੇ ਕੋਈ ਡਾਈਟ ਡੂਟ ਲਿਆ ਕੇ ਦੇਣਾ ਕੁਛ ਖਾਣ ਪੀਣ ਨੂੰ, ਮੈਨੂੰ ਦੱਸ ਦੀ, ਮੈਂ ਲਿਆ ਦੂੰਗਾ ਫੜ ਕੇ।
ਮੈਨੂੰ ਲੱਗਦਾ ਕੋਈ ਨਹੀਂ, ਦੱਸ ਦੂੰਗੀ ਜੀ।
ਸਾਹਮਣੇ ਪਾਰਕ ਬਣਿਆ ਹੋਇਆ ਹੈ, ਬਹੁਤ ਘੈਂਟ ਆ। ਉੱਥੇ ਰਾਉਂਡ ਲਾਇਆ ਇੱਕ।
ਅੱਛਾ, ਜਾ ਕੇ ਆਉਣੀ ਆ ਫਿਰ ਤਾਂ।
ਹਾਂ, ਉਹ ਨਾਲੇ ਉੱਥੇ ਵਧੀਆ ਪ੍ਰੈਕਟਿਸ ਵਧੀਆ ਹੋ ਜੂਗੀ, ਨਾਲੇ ਇੱਕ ਰਾਉਂਡ ਮਾਰਿਆ ਜੀ।
ਹੂੰ। ਹਾਂ, ਜਾ ਕੇ ਆਈ ਫਿਰ ਮੈਂ।
ਹਾਂ, ਬਸ ਆਹ ਗੇਟ ਦੇ ਅੱਗੇ ਤਾਂ ਬਣਿਆ ਹੋਇਆ ਸਾਹਮਣੇ।
ਕਿੱਧਰ ਜੇ ਨੂੰ ਜਾ ਕੇ ਆ? ਠੀਕ ਹੈ, ਚਲੋ ਮੈਂ ਜਾ ਕੇ ਆਈ ਫਿਰ।
ਹਾਂ, ਕਮਲੀ, ਇੱਥੇ ਕਿਹੜੀ ਪ੍ਰੈਕਟਿਸ ਹੋਊਗੀ, ਤੂੰ ਗੇਟ 'ਚ ਜਾ ਕੇ ਕਰ ਲੈ ਉੱਥੇ ਗਰਾਊਂਡ 'ਚ।
ਹਾਂ ਹਾਂ, ਆ ਰਿਹਾ ਯਾਰ, ਮੈਂ ਆ ਰਿਹਾ, ਬਸ ਥੋੜ੍ਹੇ ਟਾਈਮ ਤੱਕ ਪਹੁੰਚਣ ਵਾਲਾ। ਹਾਂ ਹਾਂ।
ਉਹ ਸ਼ੇਰੀ, ਤੂੰ ਇੱਥੇ?
ਤੁਸੀਂ ਇੱਥੇ ਕਿਵੇਂ?
ਮੇਰਾ ਤਾਂ ਪਿੰਡ ਹੈ।
ਮੇਰੀ ਭੈਣ ਦੇ ਸਹੁਰੇ ਨੇ ਉਰੇ।
ਅੱਛਾ, ਮੈਨੂੰ ਤਾਂ ਹੁਣ ਪਤਾ ਲੱਗਿਆ। ਲੈ ਤਾਂ ਕਮਾਲ ਹੋ ਗਈ ਫਿਰ।
ਇਹ ਤਾਂ ਮੈਨੂੰ ਵੀ ਨਹੀਂ ਪਤਾ ਸੀ।
ਲੈ ਫਿਰ ਤਾਂ ਵਧੀਆ ਗੱਲ ਹੋ ਗਈ ਸ਼ੇਰੀ, ਤੂੰ ਇੱਥੇ ਆ ਗਈ। ਲੈ ਫਿਰ ਹੁਣ ਤਾਂ ਮਿਲਿਆ ਕਰਾਂਗੇ ਫਿਰ ਉਰੇ।
ਹਾਂ, ਹਲੇ ਤਾਂ ਮੈਂ ਇੱਥੇ ਹੀ ਆ ਗਈ। ਤੁਸੀਂ ਕਦੇ ਦੱਸਿਆ ਹੀ ਨਹੀਂ ਵੀ ਤੁਹਾਡਾ ਪਿੰਡ ਇਹ ਹੈਗਾ।
ਮੈਨੂੰ ਕਿਹੜਾ ਪਤਾ ਸੀ ਵੀ ਤੇਰੇ ਭੈਣ ਦਾ ਪਿੰਡ ਹੈ ਇਹ। ਮੈਨੂੰ ਤਾਂ ਹੁਣ ਚੁਕੰਨਾ ਹੋਇਆ ਵੀ ਕਮਾਲ ਹੈ, ਸਾਡੇ ਪਿੰਡੇ ਵਾਲੀ ਹੋਰ ਚਾਹ ਚੂਹ ਪਿਆ ਦੀ ਹੈ ਜਾ।
ਨਹੀਂ ਨਹੀਂ, ਬਸ ਜੀਜੂ ਆਉਂਦੇ ਹੀ ਹੋਣਗੇ, ਦੇਖ ਨਾ ਲੈਣਗੇ ਤੇ।
ਚੱਲ ਫਿਰ ਮਿਲਦੇ ਆ ਰਾਤ ਨੂੰ ਕਿਤੇ।
ਹਾਂ, ਮੈਂ ਫੋਨ ਕਰੂੰਗੀ, ਠੀਕ ਹੈ ਤੁਹਾਨੂੰ।
ਚੱਲ ਠੀਕ ਹੈ ਸ਼ੇਰੀ।
ਓਕੇ।
ਕਮਾਲ ਹੈ ਯਾਰ, ਇਹ ਕੀ ਕੀਤੀ ਹੈ। ਇੱਥੋਂ ਥੋੜਾ ਨਜ਼ਾਰਾ ਆਊਗਾ ਕਰਕੇ ਬੋਲਣਾ, ਰਾਤ ਨੂੰ ਮਿਲਿਆ ਕਰਾਂਗੇ। ਉਹ ਬੜੀ ਸੀ।
ਕਮਾਲ ਦੀ ਗੱਲ ਆ, ਇਹਨਾਂ ਨੇ ਮੈਨੂੰ ਕਦੇ ਦੱਸਿਆ ਹੀ ਨਹੀਂ ਵੀ ਮੇਰਾ ਪਿੰਡ ਇਹ ਹੈਗਾ। ਚਲ ਫੋਨ ਕਰਕੇ ਦੇਖੂੰਗੀ, ਫਿਰ ਪਤਾ ਲੱਗੂਗਾ। ਕਦੇ ਗੱਲ ਹੀ ਨਹੀਂ ਹੋਈ ਹੈਗੀ। ਆ ਲਓ, ਚਾਹ ਪੀ ਲਓ।
ਚਾਹ ਤਾਂ ਪੀ ਲੈਣਾ ਸਾਲੀਏ, ਮੈਨੂੰ ਤਾਂ ਐਂ ਦੱਸ ਵੀ ਆ ਕਿਹੜੇ ਚੰਦ 'ਚ ਚੜੀ ਜਾਨੀ ਐ ਤੂੰ?
ਆ ਮੇਰਾ ਫੋਨ ਫੜੀ ਬੈਠੇ ਹੋ ਤੁਸੀਂ?
ਹੈਗਾ ਤੇਰਾ ਫੋਨ ਹੈ ਤੇ ਮੈਸੇਜ ਮੂਸੇਜ ਪੜ੍ਹ ਰਿਹਾ ਸੀ, ਇਹ ਕਹਿੰਦੀ ਮੇਰਾ ਮੇਰਾ ਜੀ ਨਹੀਂ ਲੱਗਦਾ, ਤੂੰ ਕਹਿੰਦੀ ਮੇਰਾ ਵੀ ਨਹੀਂ ਜੀ ਲੱਗਦਾ, ਦਿਲ ਦੁਲ 'ਚ ਭੇਜੀ ਜਾਨੀ ਹੈ, ਚੱਕਰ ਕੀ ਹੈ ਇਹ?
ਇਹ ਤਾਂ ਜੀਜੂ ਫਰੈਂਡ ਆ ਮੇਰਾ।
ਯਾਰ ਫਰੈਂਡਾਂ ਨਾਲ ਐਵੇਂ ਨਹੀਂ ਗੱਲਾਂ ਕਰਦੇ ਹੁੰਦੇ ਆ।
ਓਹੋ, ਨਾਲ ਪੜਦਾ ਮੇਰੇ, ਫਿਰ ਕਿੱਡੀ ਕੁ ਗੱਲ ਆ।
ਯਾਰ
ਛੁੱਟੀਆਂ ਹੋ ਰਹੀਆਂ ਨੇ, ਮਿਸ ਕਰਦੇ ਆ ਕਾਲਜ ਦੇ ਦਿਨਾਂ ਨੂੰ।
ਹੂੰ ਆ ਦਿਲ ਭੇਜ ਕੇ ਕੌਣ ਮਿਸ ਕਰਦਾ ਹੁੰਦਾ, ਮੈਨੂੰ ਦੱਸੀ।
ਓਹੋ ਜੀਜੂ, ਤੁਸੀਂ ਤਾਂ ਹੀ ਬਸ।
ਜੇ ਕਿਸੇ ਮੁੰਡੇ ਨੂੰ ਪਸੰਦ ਕਰਦੀ ਆ ਤਾਂ ਮੈਨੂੰ ਦੱਸ ਦੇ, ਮੈਂ ਗੱਲ ਤੋਰ ਲੂੰਗਾ, ਵਿਚੋਲਾ ਬਣ ਜਾਊਂਗਾ।
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜੀਜੂ, ਮੇਰਾ ਫਰੈਂਡ ਆ ਸਿਰਫ।
ਯਾਰ ਜੇ ਤੁਸੀਂ ਗੱਲਾਂ ਕਰਦੇ ਹੋ ਨਾ, ਉਹੀ ਜਿਹੀ ਗੱਲ ਕਰਕੇ ਨਾ ਮੈਨੂੰ ਹੋਰ ਹੀ ਗੱਲ ਲੱਗਦੀ ਹੈ।
ਉਹ ਨਹੀਂ ਜੀਜੂ, ਸੱਚੀ ਫਰੈਂਡ ਆ ਮੇਰਾ ਉਹ।
ਹਾਂ, ਕਿਤੇ ਭੈਣ ਚੋ ਮੇਰੇ ਜੀਜੇ ਵਾਲੇ ਤੁਸੀਂ ਚਾਈ ਮਾਰ ਦੂੰ ਮੈਂ ਤੁਹਾਡੇ ਵਿਹੜੇ 'ਚ ਨਾ ਚੌੜਾ ਹੋ ਕੇ ਮੰਜੀ ਡਾ ਕੇ ਬੈਠੇ ਵੀ ਲਿਆਓ ਸਾਲਿਓ ਮੇਰੀ ਸੇਵਾ ਕਰੋ। ਤੂੰ ਤਾਂ ਮੇਰੇ ਵਿਆਹ ਵਾਲੇ ਅਰਮਾਨ ਹੀ ਮਾਰੀ ਜਾਨੀ ਐ, ਤੂੰ ਨਾ ਕਿਤੇ ਲੰਡਾ ਲਾ ਜੀ ਕਿਤੇ ਭਾਜੀ।
ਉਹ ਨਹੀਂ ਮਰਦੇ ਅਰਮਾਨ ਜੀਜੂ, ਉਹ ਕਿਉਂ ਤੁਸੀਂ ਉਹੀ ਗੱਲਾਂ ਕਰੀ ਜਾਂਦੇ ਬਸ।
ਮਤਲਬ ਹੁੱਦੂ ਹੀ ਖਿੱਚ ਰਹੀ ਉਹਨੂੰ।
ਹੂੰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਮੇਰਾ ਫਰੈਂਡ ਆ ਸਿਰਫ।
ਪੱਕਾ?
ਹਾਂਜੀ।
ਸਹੁੰ ਖਾ ਤੂੰ ਤੇਰੀ ਭੈਣ ਤੇ।
ਚਾਹ ਪੀ ਲਓ, ਠੰਡੀ ਹੋ ਰਹੀ ਆ।
ਪਹਿਲਾਂ ਸਹੁੰ ਖਾ ਤੇਰੀ ਭੈਣ ਦੀ।
ਜੀਜੂ, ਚਾਹ ਪੀ ਲਓ, ਠੰਡੀ ਹੋ ਰਹੀ ਆ। ਹਾਂ, ਮਜ਼ਾਕ ਨਾ ਕਰੀ ਜਾਓ।
ਤੂੰ ਗੱਲਾਂ 'ਚ ਕਿੱਥੇ ਆਉਣ ਦਿੰਦੀ ਆ?
ਹਾਂ, ਚਾਹ ਪੀ ਲਓ।
ਦੇ ਹੀ ਗੇੜਾ ਪਾਰਕ 'ਚ।
ਹਾਂਜੀ, ਬਹੁਤ ਸੋਹਣਾ ਪਾਰਕ ਬਣਿਆ।
ਪੱਕਾ? ਪਾਰਕ ਤਾਂ ਸੋਹਣਾ ਹੈ, ਸਾਡੇ ਮੁੰਡੇ ਨਾ ਖਰਾਬ ਕਰਦੀ ਪਿੰਡ ਦੇ ਤੂੰ।
ਹੂੰ ਤੁਹਾਡੇ ਪਿੰਡ ਦੇ ਮੁੰਡੇ ਜ਼ਿਆਦਾ ਸਾਊ ਨੇ?
ਬਹੁਤ ਸਾਊ ਨੇ, ਅਸੀਂ ਤਾਂ ਸ਼ਰੀਫ ਲੋਕ ਆ।
ਪਤਾ ਹੀ ਹੈ ਜੀਜੂ, ਪਤਾ ਲੱਗ ਰਿਹਾ ਵੀ ਕਿੰਨੇ ਕੁ ਸ਼ਰੀਫ ਹੋ ਤੁਸੀਂ। ਚੋਰੀ ਚੋਰੀ ਚੈਟ ਪੜੀ ਜਾਂਦੇ ਹੋ ਮੇਰੇ ਫੋਨ ਤੇ।
ਯਾਰ ਉਹ ਤਾਂ ਮੈਸੇਜ ਉੱਤੇ ਆ ਗਿਆ ਸੀਗਾ, ਮੈਂ ਤਾਂ ਉਹੀ ਖੋਲ ਲਿਆ ਬੈਠੇ ਬੈਠੇ ਨੇ।
ਹਮ,
ਉਹ ਬਸ ਮੈਨੂੰ ਨਜ਼ਾਰਾ ਜਿਹਾ ਗਿਆ, ਮੈਂ ਸਕਰੋਲ ਕਰੀ ਗਿਆ।
ਸਾਰੀ ਚੈਟ ਪੜ੍ਹ ਲਈ ਜੀਜੂ, ਇਹਦਾ ਮਤਲਬ ਤੁਸੀਂ।
ਸਾਰੀ ਤਾਂ ਨਹੀਂ ਪੜ੍ਹੀ, ਅੱਧੀ ਕੀ ਪੜ੍ਹੀ ਆ।
ਹਾਂ, ਉਹ ਰਹਿਣ ਦੇ ਜੀਜੂ, ਬਸ ਚਾਹ ਪੀ ਲਓ, ਠੰਡੀ ਹੋ ਰਹੀ ਆ।
ਚੱਲ ਕੋਈ ਨਾ, ਆਹੀ ਉਮਰ ਹੈ ਨਜ਼ਾਰੇ ਲੈਣ ਦੀ। ਚੰਗਾ ਜਿਹਾ ਤੇਰੀ ਭੈਣ ਨੂੰ ਕੰਮ ਧੰਦਾ ਕਰਾ ਦੇ।
ਹਮ।
ਕਮਲੀ ਜੀ।
ਚੱਲ ਇਹਨਾਂ ਦੀ ਜ਼ਿੰਦਗੀ ਲੈਣ ਦੋ ਨਜ਼ਾਰੇ, ਆਪਦੇ ਵੇਲੇ ਅਸੀਂ ਵੀ ਬਥੇਰਾ ਕੁਛ ਕੀਤਾ।
ਹੈਲੋ।
ਕੀ ਹਾਲ ਨੇ ਸ਼ੈਰੀ?
ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਤੂੰ ਤਾਂ ਮੈਨੂੰ ਝਾਕ ਝੱਕਮਾ ਹੀ ਦੇਤਾ ਯਾਰ।
ਮੈਂ ਤਾਂ ਆਪ ਹੈਰਾਨ ਹੋ ਗਈ ਤੁਹਾਨੂੰ ਇੱਕਦਮ ਦੇਖ ਕੇ।
ਕਮਾਲ ਹੈ, ਤੂੰ ਸਾਡੇ ਪਿੰਡ ਆਈ ਬੈਠੀ ਐ।
ਪਰ ਮੈਨੂੰ ਕਿਹੜਾ ਪਤਾ ਸੀ ਤੁਹਾਡਾ ਪਿੰਡ ਆ, ਮੈਂ ਤੁਹਾਨੂੰ ਦੱਸਿਆ ਤਾਂ ਸੀ ਵੀ ਮੈਂ ਆਪਣੀ ਭੈਣ ਕੋਲ ਜਾਣਾ।
ਮੈਨੂੰ ਕਿਹੜਾ ਪਤਾ ਸੀ ਵੀ ਤੇਰੀ ਭੈਣ ਇੱਥੇ ਐ।
ਉਹੀ ਤਾਂ ਗੱਲ ਆ, ਤੁਸੀਂ ਕਦੇ ਦੱਸਿਆ ਹੀ ਨਹੀਂ ਵੀ ਤੁਹਾਡਾ ਪਿੰਡ ਇਹ ਆ।
ਹੁਣ ਤਾਂ ਫਿਰ ਮੌਕਾ ਖੁੱਲ੍ਹ ਗਿਆ ਆਪਾਂ ਨੂੰ ਮਿਲਣ ਦਾ।
ਵੈਸੇ ਤੁਸੀਂ ਦੱਸਿਆ ਕਿਉਂ ਨਹੀਂ ਪਹਿਲਾਂ ਮੈਨੂੰ ਕਦੇ?
ਯਾਰ ਮੈਨੂੰ ਕਿਹੜਾ ਪਤਾ ਸੀ ਵੀ ਤੇਰੀ ਭੈਣ ਇੱਥੇ ਐ, ਤਾਂ ਦੱਸਦਾ ਤਾਂ ਤੈਨੂੰ ਤਾਂ ਮੈਂ।
ਹੂੰ। ਕਦੇ ਗੱਲ ਹੀ ਨਹੀਂ ਹੋਈ ਨਾ ਆਪਣੀ ਇਸ ਬਾਰੇ।
ਫਿਰ ਹੁਣ ਮਿਲੇਂਗੀ?
ਹੂੰ, ਦੇਖਦੇ ਹਾਂ, ਵੈਸੇ ਤਾਂ ਜੀਜੂ ਘਰੇ ਹੀ ਹੁੰਦੇ ਨੇਗੇ, ਥੋੜ੍ਹਾ ਮੁਸ਼ਕਿਲ ਹੀ ਆ।
ਰਾਤ ਨੂੰ ਕਰ ਲਈ ਫੋਨ ਮੈਨੂੰ।
ਚਲੋ ਦੇਖੂੰਗੀ ਮੈਂ, ਜੇ ਲੱਗਿਆ ਟਾਈਮ ਮੈਂ ਤਾਂ ਕਰੂੰਗੀ।
ਹੁਣ ਤਾਂ ਮੌਕਾ ਹੈ ਆਪਣੇ ਲਈ ਵੀ ਮਿਲਣ ਦਾ।
ਹਾਂਜੀ ਹਾਂ, ਤੁਸੀਂ ਤਾਂ ਮੌਕਾ ਹੀ ਭਾਲਦੇ ਹੋ।
ਹੁਣ ਮੌਕਾ ਨਹੀਂ ਹੋਰ ਕੀ ਭਾਲਦਾ? ਤੂੰ ਨਹੀਂ ਭਾਲਦੀ ਹੈਗੀ?
ਹੂੰ, ਕੋਈ ਗੱਲ ਨਹੀਂ।
ਹੁਣ ਆਪਦੇ ਜੀਜੇ ਦੀ ਬਣ ਕੇ ਬਹਿ ਜੀ ਕਿਤੇ।
ਉਹ ਨਹੀਂ ਗੁਰੂ, ਕਿਉਂ ਟੈਨਸ਼ਨ ਲਈ ਆ ਤੁਸੀਂ?
ਤੜਕੀ ਤਾਂ ਪੂਰੀ ਫਿੱਟ ਫਾਟ ਬਣੀ ਫਿਰਦੀ ਸੀ।
ਉਹ ਤਾਂ ਵੈਸੇ ਪਾਰਕ 'ਚ ਗੇੜਾ ਦੇਣ ਗਈ ਸੀ, ਐਕਸਰਸਾਈਜ਼ ਕਰ ਰਹੀ ਸੀ।
ਦੇਖੀ ਕਿਤੇ ਸਾਡੇ ਪਿੰਡ ਦੇ ਮੁੰਡੇ ਖਰਾਬ ਕਰਦੇ।
ਮੈਂ ਤੁਹਾਡੇ ਪਿੰਡ ਦੇ ਮੁੰਡੇ ਨੂੰ ਕੀ ਲੈਣਾ, ਮੇਰੇ ਕੋਲ ਹੈਗੇ ਹੋ ਨਾ ਤੁਸੀਂ।
ਉਹ ਪਾਰਕ 'ਚ ਅਗਲਾ ਦੇਖਣ ਲੱਗ ਜਾਂਦਾ ਸੀ, ਪਤਾ ਨਹੀਂ ਕੌਣ ਗੇੜੇ ਦੇ ਰਿਹਾ ਹੈ।
ਚਲੋ ਕੋਈ ਨਹੀਂ। ਮੈਂ ਤਾਂ ਹੂੰ ਚਲੋ ਠੀਕ ਹੈ।
ਚੱਲ ਠੀਕ ਹੈ। ਓਏ ਇੱਕ ਗੱਲ ਹੋਰ ਸ਼ੈਰੀ, ਉਹ ਸਾਡੇ ਪਾਰਕ 'ਚ ਸੀ ਸੀ ਟੀ ਵੀ ਵਾਲੇ ਬੈਠੇ ਹੁੰਦੇ ਨੇ।
ਹੂੰ। ਅੱਛਾ।
ਹਾਂ ਹਾਂ ਹਾਂ, ਧਿਆਨ ਨਾਲ ਗੇੜਾ ਦਿਆ ਕਰ।
ਹੂੰ, ਬੈਠੇ ਤਾਂ ਕਾਫੀ ਜਣੇ ਸੀ ਉੱਥੇ ਜਦੋਂ ਮੈਂ ਗੇੜੇ ਕੱਢ ਰਹੀ ਸੀ।
ਹਾਂ, ਤਾਂਹੀਓ ਕਹਿੰਦਾ ਵੀ ਸਾਡੇ ਪਿੰਡ ਦੇ ਮੁੰਡੇ ਨਾ ਖਰਾਬ ਕਰਦੀ।
ਹੂੰ ਹੂੰ, ਠੀਕ ਹੈ, ਕੋਈ ਨਹੀਂ, ਧਿਆਨ ਰੱਖੂੰਗੀ ਮੈਂ।
ਚੱਲ ਦੇਖਦੇ ਫਿਰ ਮਿਲਣ ਗਿਲਣ ਦਾ ਕਰ ਲਈ ਪ੍ਰੋਗਰਾਮ।
ਹੂੰ ਹੂੰ, ਠੀਕ ਹੈ ਜੀ, ਚਲੋ।
ਚੱਲ bye, Miss you.
Bye, miss you. ਕਮਲ ਆ ਜਾ, ਮਿਲਣ ਦੀ ਪੈ ਰਹੀ ਹੈ ਵੀ ਮਿਲਣਾ ਛੇਤੀ ਬਸ। ਜਦੋਂ ਦੀ ਆਈ ਆਂ ਦੀਦੀ, ਮੈਂ ਰਸੋਈ 'ਚ ਹੀ ਵੜੇ ਰਹਿੰਦੇ ਹੋ ਤੁਸੀਂ, ਕਦੇ ਮੇਰੇ ਕੋਲੇ ਵੀ ਬਹਿ ਜਾਇਆ ਕਰੋ।
ਤੇਰੇ ਕੋਲੇ ਤਾਂ ਬੈਠਾ ਨਾ ਜੇ ਤੈਨੂੰ ਵੇਲ ਹੋਵੇ।
ਕੀ ਹੋ ਗਿਆ ਦੀਦੀ, ਐਂ ਕਾਹਤੋਂ ਬੋਲ ਰਹੇ ਹੋ ਤੁਸੀਂ?
ਹੋਰ ਮੇਰੀ ਗੱਲ ਸੁਣ ਲੈ ਇੱਕ ਕੰਨ ਖੋਲ ਕੇ, ਮੇਰੀ ਭੈਣਾ ਮੇਰੇ ਕੋਲ ਹੀ ਬਹੁਤਾ ਬੈਠਿਆ ਕਰ, ਮੇਰੇ ਘਰ ਵਾਲੇ ਦੇ ਨੇੜੇ ਨੇੜੇ ਨਾ ਲੱਗ ਤੂੰ। ਇੱਥੇ ਰਹਿਣ ਆਈ ਹੈ ਕਿ ਮੇਰਾ ਘਰ ਪੱਟਣ ਆਈ ਹੈ ਤੂੰ?
ਕੀ ਕਹੀ ਜਾਂਦੇ ਹੋ ਦੀਦੀ ਤੁਸੀਂ ਇਹ?
ਹਮ, ਤੈਨੂੰ ਸਭ ਪਤਾ ਮੈਂ ਕੀ ਕਹਿ ਰਹੀ ਹਾਂ, ਪਰ ਤੂੰ ਸਮਝਣਾ ਨਹੀਂ ਚਾਹੁੰਦੀ।
ਨਹੀਂ ਦੀਦੀ, ਤੁਹਾਨੂੰ ਕੋਈ ਗਲਤਫਹਿਮੀ ਹੋਈ ਆ।
ਗਲਤਫਹਿਮੀ ਨਹੀਂ ਹੋਈ, ਮੈਂ ਸਭ ਦਿਖਦਾ ਆ। ਮੈਂ ਜਿੱਦੇ ਦੀ ਆ ਰਹੀ ਹਾਂ ਨਾ ਤਾਂ ਮੈਂ ਦੇਖੀ ਜਾਂਦੀ ਆ, ਉਹਦੇ ਉੱਤੇ ਚੜ ਚੜ ਬੈਣੀ ਆ, ਉਹ ਤੇਰੇ ਉੱਤੇ ਚੜ ਚੜ ਬਹਿੰਦਾ ਆ। ਮੈਨੂੰ ਤਾਂ ਕੁਛ ਸਮਝਦੇ ਹੀ ਨਹੀਂ ਘਰ 'ਚ ਹੈਗੀ ਆ ਕਿ ਨਹੀਂ ਹੈਗੀ ਮੈਂ।
ਦੀ ਤੁਸੀਂ ਆਪ ਹੀ ਕੰਮਾਂ ਕਾਰਾਂ 'ਚ ਲੱਗੇ ਰਹਿੰਦੇ ਹੋ, ਮੈਂ ਤਾਂ ਤੁਹਾਨੂੰ ਕਹਿੰਦੀ ਆ ਵੀ ਬੈਠਿਆ ਕਰੋ ਮੇਰੇ ਕੋਲੇ।
ਜੇ ਮੈਂ ਕੰਮਾਂ ਕਾਰਾਂ 'ਚ ਲੱਗੀ ਆ, ਇਹਦਾ ਮਤਲਬ ਇਹ ਤਾਂ ਨਹੀਂ ਤੂੰ ਉਹਦੇ ਨਾਲ ਜੁੜ ਕੇ ਬੈਠੇ ਰਹਿਣਾ। ਤੂੰ ਆ ਕੇ ਮੇਰੇ ਨਾਲ ਕੋਈ ਕੰਮ ਕਾਰ ਕਰਾ, ਮੇਰਾ ਹਾਲ ਚਾਲ ਪੁੱਛ ਕੋਈ।
ਗੱਲ ਨਾ ਕੰਨੀ ਪਾ ਲਾ, ਉਹਦੇ ਤੋਂ ਦੂਰ ਰਿਹਾ ਕਰ। ਜੇ ਨਹੀਂ ਰਹਿਣਾ ਤਾਂ ਆਪਦੇ ਘਰ ਨੂੰ ਜਾ।
ਮੈਨੂੰ ਤਾਂ ਦੀਦੀ ਲੱਗਦਾ ਮੈਂ ਉਰੇ ਆ ਕੇ ਬਹੁਤ ਵੱਡੀ ਗਲਤੀ ਹੋ ਕਰ ਲਈ।
ਹੂੰ, ਤੂੰ ਕਾਹਨੂੰ ਗਲਤੀ ਕੀਤੀ ਆ? ਗਲਤੀ ਤਾਂ ਮੈਂ ਕੀਤੀ ਆ ਜਿਹੜੀ ਤੈਨੂੰ ਇੱਥੇ ਸੱਦ ਲਿਆ। ਮੈਂ ਤਾਂ ਐ ਸੱਦਿਆ ਸੀ, ਚੱਲ ਚਾਰ ਦਿਨ ਮੈਨੂੰ ਸੁੱਖ ਸਹਾਰਾ ਹੋ ਜਾਊਗਾ ਤੇਰਾ, ਮੈਨੂੰ ਵੀ ਸਰੀਰ ਨੂੰ ਰੈਸਟ ਆ ਜਾਊਗੀ, ਮਾੜਾ ਮੋਟਾ ਕੰਮ ਨੂੰ ਹੱਥ ਵਡਾ ਦਿਆ ਕਰੇਂਗੀ। ਮੈਨੂੰ ਨਹੀਂ ਪਤਾ ਸੀ ਤੂੰ ਮੇਰਾ ਘਰ ਹੀ ਵੰਡਾਉਣ ਨੂੰ ਫਿਰਦੀ ਆ।
ਦੀ ਤੁਸੀਂ ਕੀ ਕੀ ਸੋਚੀ ਜਾਂਦੇ ਹੋ ਮੇਰੇ ਬਾਰੇ? ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ।
ਮੈਨੂੰ ਤੇਰੇ ਤੋਂ ਵੀ ਇਹ ਉਮੀਦ ਨਹੀਂ ਸੀਗੀ। ਮੈਂ ਮੰਮੀ ਨੂੰ ਫੋਨ ਕਰਦੀ ਆ, ਤੈਨੂੰ ਆ ਕੇ ਲੈ ਜਾਣਗੇ।
ਕਰ ਦੋ, ਤੁਸੀਂ ਤਾਂ ਮੇਰਾ ਮੂਡ ਹੀ ਖਰਾਬ ਕਰਤਾ।
ਹੂੰ, ਮੂਡ ਖਰਾਬ ਕਰਤਾ ਤੈਨੂੰ, ਤੇਰਾ ਮੂਡ ਵੀ ਨਾ ਖਰਾਬ ਕਰੋ, ਤੂੰ ਮੇਰਾ ਘਰ ਖਰਾਬ ਕਰਨ ਤੱਕ ਆਈ ਹੋਈ ਐ। ਹੂੰ, ਤੇਰੇ ਵਰਗੀ ਭੈਣ ਤਾਂ ਨਾ ਕਿਸੇ ਦੇ ਕੋਲੇ ਨਾ ਹੋਵੇ।
ਕੀ ਹੋ ਗਿਆ?
ਬਸ ਜੀਜੂ, ਮੈਂ ਚੱਲੀ ਆਂਗੀ।
ਕਿਉਂ, ਕੀ ਗੱਲ ਹੋ ਗਈ?
ਦੀਦੀ ਨੂੰ ਪਤਾ ਨਹੀਂ ਕੀ ਹੋਇਆ, ਪਤਾ ਨਹੀਂ ਕੀ ਕੀ ਗੱਲਾਂ ਕਰੀ ਜਾਂਦੇ ਨੇਗੇ।
ਕੀ ਹੋ ਗਿਆ ਹਰਪ੍ਰੀਤ?
ਮੈਂ ਤਾਂ ਚੱਲੀ ਆ ਪਿੰਡ ਆਪਣੇ।
ਤੂੰ ਨਾ ਇੱਥੇ ਚੁੱਪ ਕਰ ਜਾ, ਜਿਹੜਾ ਕੁਛ ਹੋ ਗਿਆ ਨਾ ਬਸ ਹੋ ਗਿਆ। ਚੱਲ ਚੱਕ ਬੈਗ ਤੇ ਜਾ ਆਪਦੇ ਪਿੰਡ ਨੂੰ।
ਚੱਲੀ ਆ ਮੈਂ ਤਾਂ ਦੀਦੀ।
ਆ ਕੀ ਪਕਾਈ ਮਰੀ ਜਾਨੀ ਤੂੰ ਹਰਪ੍ਰੀਤ?
ਮੈਂ ਤਾਂ ਇਹਨੂੰ ਰੱਖਣਾ ਹੀ ਨਹੀਂ, ਬਸ ਗੱਲ ਖਤਮ ਆ।
ਦੀ ਕਹਿੰਦੇ ਤੂੰ ਮੇਰਾ ਘਰ ਖਰਾਬ ਕਰੀ ਜਾਂਦੀ ਆ, ਆਪਦੇ ਜੀਜੇ ਦੇ ਉੱਤੇ ਉੱਤੇ ਚੜੀ ਜਾਂਦੀ ਆ, ਮੈਨੂੰ ਕੀ ਜ਼ਰੂਰਤ ਪਈ ਆ?
ਯਾਰ ਇਹ ਤਾਂ ਜਵਾਕਾਂ ਵਰਗੀ ਤੇ ਹੈਗੀ ਆ, ਚੌੜ ਕਰੀ ਜਾਂਦੇ ਆ। ਘਰ ਖਰਾਬ ਨੂੰ ਕੀ ਘਰ ਖਰਾਬ ਕਰਿਆ?
ਹਾਂ, ਤੁਸੀਂ ਵੀ ਜਵਾਕਾਂ ਵਰਗੇ ਹੀ ਹੋ ਕੇ ਜਾਂ ਤਾਂ ਇਹੀ ਰਹੂਗੀ ਜਾਂ ਮੈਂ ਰਹੂੰਗੀ।
ਦੀ ਤੁਸੀਂ ਆਪਣਾ ਘਰ ਸਾਂਭੋ, ਮੈਂ ਤਾਂ ਚੱਲੀ ਆ।